ਬਾਕੀ ਜਿਹੜੀ ਗੱਲ ਆਪਣੇ ਧਰਨੇ ਦੀ ਆ, ਮੈਂ ਬੇਨਤੀ ਕਰੂੰਗਾ ਕਿ ਦਸ ਮੈਂਬਰੀ ਇੱਕ ਕਮੇਟੀ ਜਿਹੜੀ
ਮਿਲੀ ਪਿੱਛਾ ਕਰਨ ਦੀ, ਸੋ ਇਹਨੂੰ ਵੀ ਅਸੀਂ ਟਰੇਸ ਕਰਾਂਗੇ, ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟਰੇਸ ਕਰਾਂਗੇ, ਹਰ ਤਰੀਕੇ ਨਾਲ ਟਰੇਸ ਕਰਾਂਗੇ। ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ, ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਫੇਰ ਹੀ ਜਾ ਕੇ ਇਸ ਚੀਜ਼ ਨੂੰ ਠਾਲੀਆਂ ਬਰਾਬਰ ਚੱਲਣਗੀਆਂ। ਫਿਰ ਚਾਹੇ ਕਿਸੇ ਦਾ ਪੁੱਤ ਮਾਰਿਆ ਜਾਵੇ ਤੇ ਕ- ਚਾਹੇ ਕਿਸੇ ਦਾ ਕੁਝ ਮਾਰਿਆ ਜਾਵੇ, ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਚਾਹੇ ਉਹ ਦਾਸੂ ਵਾਲਾ, ਚਾਹੇ ਕੋਈ ਲੰਡਾ ਆ, ਚਾਹੇ ਕੋਈ ਸੱਤਾ ਆ, ਸਾਰਿਆਂ ਦੀਆਂ ਪੂਛਾਂ ਵੱਢ ਦਿਆਂਗੇ। ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ, ਮੇਰੀ ਵੀਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ, ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਕਰ- ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ, ਨਹੀਂ ਤਾਂ ਨਤੀਜੇ ਭੈੜੇ ਹੋਣਗੇ। ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਫਤੀਸ਼ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ। ਚੌਂਕ ਦੀ ਸੁਰੱਖਿਆ ਲਈ, ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਂ ਲੈ ਕੇ ਆਵਾਂ, ਉਹ ਅਸੀਂ ਜਿਹੜੇ ਨਾਕਾਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ। ਹਾਂਜੀ ਹਾਂਜੀ, ਮੈਂ ਕਹਿਤਾ ਜੀ, ਮੈਂ ਲਾਗੂ ਲਾਗੂ ਕਰਾ ਦੂੰਗਾ। Thank you. ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਤੇ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਖੂੰਗਾ ਜਿਹੜਾ ਆਪਣੇ ਇਲਾਕੇ ਨੂੰ ਹੀ ਲੁੱਟਣ ਤੇ ਲੱਗੇ ਨੇ। ਵੇਖੋ, ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ। ਅਹ ਕਮੇਟੀ ਬਣਾਓ, ਵਧੀਆ ਗੱਲ ਆ, ਕੋਈ ਆਪਣਾ ਦੁਕਾਨ ਦਾ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ। ਕੋਈ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ, ਮੇਰੇ ਵੱਲੋਂ ਕਮੀ ਆ, ਥਾਣੇ ਵੱਲੋਂ ਕਮੀ ਆ, ਕੋਈ ਚਾਰ ਬੰਦੇ ਜਾਣ। ਘਟਨਾ ਆ ਜਿਨ੍ਹਾਂ ਦੇ ਵਿੱਚੋਂ ਸੱਤਵੀਂ ਘਟਨਾ ਹੈ, ਜਿਨ੍ਹਾਂ ਦੇ ਵਿੱਚੋਂ ਅਸੀਂ ਪੰਜ ਟਰੇਸ ਕਰ ਚੁੱਕੇ ਹਾਂ। ਇੱਕ ਤੇ ਕੱਚੇ ਪੱਕੇ ਚ ਹੋਈ ਸੀ, ਡਾਕਟਰ ਹੀ ਘਰਿਆਲੇ, ਉਹ ਦੋ ਬੰਦੇ ਅਸੀਂ ਭੰਗਾਲੇ ਦੇ ਫੜੇ ਸੀ, ਉਹ ਵੀ ਦਾਸੂਵਾਲ ਨਾਲ ਰਿਲੇਟਡ ਸੀਗੇ। ਇੱਕ ਭਿੱਖੀਵਿੰਡ ਚੌਂਕ ਦੇ ਵਿੱਚ ਜਿਹੜਾ ਡਾਕਟਰ ਸੀਗਾ, ਉਹਨੂੰ ਧਮਕੀ ਦਿੱਤੀ ਸੀ। ਉਹ ਅਸੀਂ ਪੂਰੀ ਮਿਹਨਤ ਕਰਕੇ, ਮੈਂ ਹੁਣ ਤਫਤੀਸ਼ ਦਾ ਤਰੀਕਾ ਤਾਂ ਨਹੀਂ ਦੱਸਣਾ, ਤਾਂ ਕਿ ਇਹ ਜਿਹੜੀ ਮੇਰੀ ਗੱਲ ਹੈ ਕਿਤੇ ਨਾ ਕਿਤੇ ਦੋਸ਼ੀਆਂ ਤੱਕ ਵੀ ਪਹੁੰਚਦੀ ਆ। ਭਿੱਖੀਵਿੰਡ ਦੋ ਹੀ ਐਸੀ ਘਟਨਾਵਾਂ, ਕਿਤੇ ਨਾ ਕਿਤੇ ਵਿੱਚ ਆਪਣੇ ਘਰ ਪਰਿਵਾਰ ਦਾ ਹੀ ਕੋਈ ਬੰਦਾ ਇਨਵੋਲਵ ਸੀ ਜਿਹੜਾ ਇਨਫੋਰਮੇਸ਼ਨ ਸ਼ੇਅਰ ਕਰਦਾ ਸੀ ਬੰਦਿਆਂ ਦੇ ਨਾਲ, ਉਹ ਵੀ ਅਸੀਂ ਟਰੇਸ ਕੀਤਾ। ਇੱਕ ਆ ਖੇਮਕਰਨ ਜਿਹੜਾ ਆੜ੍ਹਤੀ ਆਇਆ, ਉਹਨੂੰ ਧਮਕੀ ਆਈ ਸੀ, ਉਹ ਵੀ ਅਸੀਂ ਟਰੇਸ ਕੀਤਾ, ਨਾਲ ਬੰਦੇ ਫੜੇ, ਨਾਲ ਅਸੀਂ ਵੈਪਨ ਰਿਕਵਰ ਕੀਤੇ ਆ। ਕੱਲਾ ਫੜੇ ਨਹੀਂ ਗਏ, ਮਤਲਬ ਕਿ ਇੱਕ ਖੋਹ ਵਾਲੇ ਸੀ ਜਿਨ੍ਹਾਂ ਨੇ ਝਬਾਲ ਦੇ ਲਾਗੇ ਖੋਹ ਕੀਤੀ ਸੀ, ਉਹਨਾਂ ਨਾਲ ਸਾਡੀ ਫਾਇਰਿੰਗ ਹੋਈ। ਉਹ ਫਾਇਰਿੰਗ ਦੇ ਵਿੱਚ ਵਾਸਤੇ ਬਹੁਤ ਵੱਡੀ ਘਟਨਾ ਆ। ਪਰੰਤੂ ਜਿਹੜੇ ਕੋਈ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ ਜਾਂ ਆਮ ਲੋਕਾਂ ਨੂੰ ਤੰਗ ਕਰਨਗੇ, ਜੋ ਸਾਡੇ ਨਾਲ ਮਾੜਾ ਜਿਹਾ ਵੀ ਉੱਨੀ ਇੱਕੀ ਕਰਨਗੇ ਤੇ ਗੋਲੀ ਤੇ ਚੱਲਣੀ ਚੱਲਣੀ ਆ, ਉਹਦੇ ਵਿੱਚ ਕਿਸੇ ਦੀ ਮੌਤ ਤੇ ਹੋਣੀ ਹੋਣੀ ਆ। ਜਿਹੜਾ ਇਹ ਗੈਂਗਸਟਰ ਸੀਗਾ, ਇਹ ਤੁਹਾਨੂੰ ਪਤਾ ਆ ਘਰਿਆਲੇ ਤੋਂ ਭੱਜਾ ਸੀ, ਮੈਂ ਇਹਦਾ ਨਾਂ ਨਹੀਂ ਲੈਣਾ, ਨਾਂ ਲਈਏ ਤੇ ਆਪਣੇ ਆਪ ਨੂੰ ਇਹ ਵੱਡਾ ਕਰਦੇ ਨੇ। ਮਤਲਬ ਕਿ ਜੇ ਏਡੇ ਹੀ ਤਾਂ ਕਰਨ ਡਏ ਆ, ਪਰ ਜਿੱਥੇ ਆਪਣੀ ਸਾਂਝੀਵਾਲਤਾ ਦੀ ਗੱਲ ਆ, ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ, ਦੇਖੋ, ਪੁਲਿਸ ਪ੍ਰਸ਼ਾਸਨ ਵਾਸਤੇ ਤਾਂ ਧਰਨਾ ਮਾੜਾ ਹੁੰਦਾ ਆ, ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ। ਇਹ ਏਕਾ ਆਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ, ਮਾੜੀ ਜਿਹੀ ਹਿੰਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ। ਉਹ ਕਮੇਟੀ ਮੇਰੇ ਕੋਲ ਆਊਗੀ, ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੋਲ ਕੇ ਇੱਥੇ ਨਹੀਂ ਦੱਸ ਸਕਦਾ, ਮੈਂ ਕਮੇਟੀ ਨੂੰ ਦੱਸ ਦਿਆਂਗਾ। ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜ ਆ, ਕਿਸੇ ਦੁਕਾਨਦਾਰ ਨੂੰ ਲੋੜ ਆ, ਕਿਸੇ ਨੂੰ ਧਮਕੀ ਆਉਂਦੀ ਆ, ਤੇ ਇਹਨੂੰ ਗੱਲ ਨੂੰ ਗੁਪਤ ਨਾ ਰੱਖੋ, ਤੁਰੰਤ ਜਿਹੜੀ ਇਨਫੋਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮੁਤਾਬਕ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ। ਇਹ ਕਰਦੇ ਕੀ ਆ, ਵਿਦੇਸ਼ ਚਲ ਜਾਂਦੇ ਆ, ਵਿਦੇਸ਼ ਤੋਂ ਕਾਲਾਂ ਕਰਦੇ ਨੇ। ਮੈਂ ਫੇਰ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ, ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਤੇ ਮੈਂ ਖੁੱਲ੍ਹੇਆਮ ਜਿਹੜਾ ਇਹਦੇ ਵਿੱਚ ਅਨਾਉਂਸਮੈਂਟ ਕੀਤੀ ਹੈ ਵੀ ਜਿਹੜੇ ਇੱਦਾਂ ਦੀਆਂ ਗਤੀਵਿਧੀਆਂ ਵਿੱਚ ਸ਼ਾਮਲ ਆ, ਜਿਹੜੇ ਗੋਲੀਆਂ ਚਲਾਉਂਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਰਿਲੈਕਸੇਸ਼ਨ ਨਹੀਂ ਲੈਣ ਦਿੱਤੀ ਜਾਊਗੀ। ਜੇ ਉਹ ਪੁਲਿਸ ਨਾਲ ਗੋਲੀਆਂ ਚਲਾਉਣਗੇ ਤੇ ਪੁਲਿਸ ਵੀ ਬਰਾਬਰ ਗੋਲੀਆਂ ਚਲਾਊਗੀ। ਸੋ ਮੈਂ ਜਿੱਥੇ ਜਿਹੜੇ ਆ ਨੌਜਵਾਨ ਵੀਰ ਨੇ, ਜਿਹੜੇ ਬਾਹਰ ਬੈਠੇ ਹੋਏ ਕੁੱਤੇ ਨੇ, ਉਹਨਾਂ ਦੇ ਮਤਲਬ ਕਿ ਆਖਾ ਲੱਗ ਕੇ ਤੇ ਗਲਤ ਕੰਮ ਕਰਦੇ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ, ਕਿਉਂਕਿ ਭੁਗਤਣਾ ਉਹਨਾਂ ਨੂੰ ਪੈਂਦਾ ਜਿਹੜੇ ਮੌਕੇ ਤੇ ਫੜੇ ਜਾਂਦੇ।
ਕੋਈ ਪਤਾ ਲੱਗਾ ਗੋਲੀਆਂ ਕਿੰਨਾਂ ਚਲਾਈਆਂ?
ਅਸੀਂ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੀ ਕੁ ਗੋਲੀਆਂ ਚੱਲੀਆਂ ਸਰ?
ਤੇ ਮੇਰੇ ਖਿਆਲ ਛੇ ਤੋਂ ਸੱਤ ਗੋਲੀਆਂ ਦੇ ਕਰੀਬ ਜਿਹੜੀ ਫਾਇਰ ਹੋਈ।
ਤੇ ਸ਼ੀਸ਼ੇ 'ਚ ਹੀ ਵੱਜੀਆਂ?
ਨਹੀਂ, ਸ਼ੀਸ਼ੇ 'ਚ ਨਹੀਂ, ਪੌੜੀਆਂ ਦੇ ਵਿੱਚ ਵੱਜੀ।
ਸੀਸੀਟੀਵੀ ਕੋਈ ਆਈ ਸਾਹਮਣੇ?
ਉਹ ਕਰ ਰਹੇ ਹਾਂ ਜੀ ਚੈੱਕ।